ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਤੋਰ ਦੀ, ਅੱਖ ਤੱਕਦੀ ਨਾ ਕਿਸੇ ਨੂੰ ਏ ਘੂਰਦੀ, ਮੇਰੀ ਚੁੱਪੀ ਵੀ ਜਾਪਦੀ ਡੂੰਘੇ ਸ਼ੋਰ ਜਈ, ਵੇ ਜਾ ਤੇਰੇ ਵੱਸ ਦੀ ਨਾ ਗੱਲ। ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ, ਗੱਲ ਚਾਰੇ ਪਾਸੇ ਹੁੰਦੀ ਮੇ।
ਆਪਾਂ ਗੱਲ ਕਰੀਏ, ਪਰਮ ਨੂੰ ਚਾਂਸ ਕਿਵੇਂ ਮਿਲਿਆ ਇਹ?
ਚਾਂਸ ਬਸ ਐਂਈ ਮਿਲ ਗਿਆ ਜੀ, ਰੀਲਾਂ ਰੂਲਾਂ ਤੋਂ ਹੀ ਫੋਨ ਫਾਨ ਆਉਂਦੇ ਰਹੇ ਬਸ।
ਅੱਛਾ, ਫਿਰ ਕੀ ਹੋਇਆ?
ਫਿਰ ਹੌਲੀ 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 ਅਗਾਂਹ ਮਤਲਬ ਕਿ ਗੱਲਬਾਤ ਹੁੰਦੀ ਰਹੀ, ਫਿਰ ਗਾਣੇ ਗੁਣੇ ਆ ਗਏ ਜੀ।
ਤੇ ਇਹਨੂੰ ਬੁਲਾਇਆ ਵੀ ਗਿਆ ਕਿਤੇ ਬਾਹਰ ਮੋਗੇ ਤੋਂ, ਕਿੱਥੇ?
ਹਾਂਜੀ, ਬੁਲਾਇਆ ਗਿਆ ਸੀਗਾ ਜੀ।
ਕਿੱਥੇ?
ਬੰਬੇ ਬੰਬੇ।
ਅੱਛਾ, ਉੱਥੇ ਕੀ ਕੀਤਾ ਸੀ ਫਿਰ ਉਹਨਾਂ ਨੇ?
ਉੱਥੇ ਗਾਣਾ ਹੀ ਕੀਤਾ ਸੀਗਾ ਜੀ।
ਤੇ ਹੁਣ ਤੁਹਾਨੂੰ ਕਿਵੇਂ ਲੱਗ ਰਿਹਾ, ਤੁਹਾਡੇ ਵੈਸੇ ਘਰ ਦੇ ਹਾਲਾਤ ਕਿਸ ਤਰ੍ਹਾਂ ਹੈ? ਤੁਹਾਡੇ ਮਾਤਾ ਕੀ ਕਰਦੇ ਤੇ ਪਿਤਾ ਜੀ ਕੀ ਕਰਦੇ?
ਮਾਤਾ ਕੰਮ ਕਰਦੇ ਘਰ ਦਾ, ਘਰਾਂ ਦੇ ਜੀ।
ਹੂੰ।
ਬਾ ਬਾਪੂ ਦਿ ਦਿਹਾੜੀ ਕਰਦਾ ਜੀ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਪੜ੍ਹਦਾ ਜੀ।
ਤੇ ਪਰਮ ਬੀਕਾਮ ਕਰਦੀ ਪਈ ਹੈ?
ਹਾਂਜੀ।
ਤੇ ਤੁਹਾਡੇ ਦੋ ਭੈਣ ਭਰਾ, ਉਹ ਕੀ ਕਰਦੇ ਆ?
ਇੱਕ ਭੈਣ ਦਾ ਵਿਆਹ ਹੋਇਆ ਜੀ ਅਤੇ ਇੱਕ ਭਰਾ ਮੇਰਾ ਪੜ੍ਹਦਾ ਪਿਆ ਜੀ।
ਉਹ ਕਿਹੜੀ ਕਲਾਸ 'ਚ ਹੈ?
ਉਹ ਪਲੱਸ ਟੂ 'ਚ।
ਅੱਛਾ, ਤੇ ਹੁਣ ਤੁਹਾਨੂੰ ਕੀ ਲੱਗਦਾ ਜਿਵੇਂ ਪਰਮ ਨੂੰ ਚਾਂਸ ਮਿਲਿਆ ਹੈ, ਤੇ ਤੁਹਾਡੇ ਘਰ ਦੇ ਹਾਲਾਤ ਕਿਵੇਂ ਹੋਣਗੇ, ਤੁਹਾਨੂੰ ਕੀ ਲੱਗਦਾ, ਕੀ ਉਮੀਦ ਹੈ ਤੁਹਾਨੂੰ?
ਘਰ ਦੇ ਘਰ ਦੇ ਹਾਲਾਤ ਵਧੀਆ ਹੋ ਜਾਣਗੇ ਜੀ।
ਤੁਹਾਨੂੰ ਕਿੰਨੀ ਕੁ ਖੁਸ਼ੀ ਹੈ?
ਬਹੁਤ ਜੀ।
ਤੇ ਤੁਹਾਡੇ ਚਿਹਰੇ ਤੋਂ ਨਜ਼ਰ ਨਹੀਂ ਆ ਰਹੀ, ਕੀ ਗੱਲ ਹੈ?
ਹਾਂਜੀ।
ਤੁਸੀਂ ਖੁਸ਼ ਨਹੀਂ ਲੱਗ ਰਹੇ, ਕੀ ਗੱਲ ਹੈ?
ਖੁਸ਼ੀ ਹੈਗੀ ਆ ਜੀ।
ਤੇ ਖੁੱਲ੍ਹ ਕੇ ਦੱਸੋ ਵੀ ਸਾਰੀ, ਕਿੰਨੀ ਕੁ ਖੁਸ਼ੀ ਤੁਹਾਨੂੰ?
ਬਹੁਤ ਆ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਲੂ ਆ ਜੀ।
ਕਾਲੂ, ਪਰਮ ਤੁਹਾਡੀ ਕੀ ਲੱਗਦੀ ਹੈ? ਤੁਸੀਂ ਕਦੋਂ ਤੋਂ ਜਾਣਦੇ ਹੋ?
ਬਚਪਨ ਤੋਂ ਹੀ ਜਾਣਦੇ ਆ ਜੀ।
ਕਿੱਦਾਂ ਦੀ ਸੀਗੀ ਪਰਮ?
ਵਧੀਆ ਸੀ ਜੀ ਕੁੜੀ, ਵਧੀਆ ਸੀ, ਸ਼ੁਰੂ ਤੋਂ ਗਾਉਂਦੀ ਸੀ ਤੇ ਨਾਲ ਨਾਲ ਪੜ੍ਹੀ ਜਾਂਦੀ ਸੀ।
ਕਿੱਥੇ ਗਾਉਂਦੀ ਹੁੰਦੀ ਸੀ ਮਤਲਬ?
ਇਹ ਆਪਣੇ ਘਰੇ ਵੀ ਕਈ ਵਾਰੀ ਛੱਤ ਤੇ ਬਹਿ ਕੇ ਜਿਵੇਂ ਟਿਊਸ਼ਨ ਵਗੈਰਾ ਪੜ੍ਹਦੇ ਆ, ਉਦੋਂ ਗਾਉਂਦੀ ਹੁੰਦੀ ਸੀ।
ਤੇ ਹੁਣ ਤੇ ਉਦੋਂ ਪਰਮ ਜਦੋਂ ਗਾਉਂਦੀ ਸੀ, ਪਰਮ ਦੇ ਨਾਲ ਕੋਈ ਹੋਰ ਵੀ ਹੁੰਦਾ ਸੀ, ਪਰਮ ਇਕੱਲੀ ਹੁੰਦੀ ਸੀ?
ਪਰਮ ਦੇ ਨਾਲ ਜੀ ਇੱਕੋ ਚਾਚੇ ਦਾ ਮੁੰਡਾ ਵਾ, ਉਹਦੇ ਕੋਲੇ ਗਿਟਾਰ ਜੀ ਹੁੰਦੀ ਸੀ ਵਜਾਉਣ ਵਾਲੀ, ਉਹਦੇ ਤੇ ਰਿਹਰਸਲ ਕਰਦੇ ਹੁੰਦੇ ਸੀਗੇ ਵੀ ਯਾਨੀ ਕਿ ਗਾਉਂਦਾ ਉਹ ਜ਼ਿਆਦਾ ਹੁੰਦਾ ਸੀਗਾ ਤੇ ਇਹ ਵੀ ਨਾਲ ਨਾਲ ਗਾਉਣ ਲੱਗ ਗਈ ਤੇ ਇੰਨੇ ਨਾਲ ਹੀ ਮਹਾਰਾਜ ਦੀ ਕਿਰਪਾ ਨਾਲ ਵਧੀਆ ਗਾਉਣ ਲੱਗ ਗਈ।
ਤੇ ਹੁਣ ਪਰਮ ਨੂੰ ਤੁਹਾਨੂੰ ਪਤਾ ਕੋਈ ਮੌਕਾ ਮਿਲਿਆ ਕਿਤੇ, ਕੀ ਕੀ ਤੁਸੀਂ ਜਾਣਦੇ ਹੋ? ਪਰਮ ਨੂੰ ਮੌਕਾ ਮਿਲਿਆ ਕੋਈ?
ਹਾਂਜੀ।
ਕਿਸ ਤਰ੍ਹਾਂ ਦਾ ਮੌਕਾ ਮਿਲਿਆ, ਕਿਵੇਂ ਮਿਲਿਆ?
ਉਹਨਾਂ ਨੂੰ ਮੌਕਾ ਵੀ ਯਾਨੀ ਕਿ ਆਹ ਵੀ ਹੁਣ ਚੰਡੀਗੜ੍ਹ ਲੈ ਗਏ ਜੀ ਉਹਨਾਂ ਨੂੰ ਵੀ ਵੀ ਜ਼ਿਆਦਾ ਫੇਮਸ ਹੋ ਗਈ ਕਰਕੇ, ਤਾਂ ਹੁਣ ਉਹਦੇ ਤੋਂ ਅੱਗੇ ਵੀ ਗਾਣੇ ਲਿਖਾਉਣਗੇ ਜਾਂ ਗਾਉਣਗੇ ਐਂ ਜੀ।
ਤੇ ਪਰਮ ਦਾ ਪਿਛੋਕੜ ਤੁਸੀਂ ਕੀ ਜਾਣਦੇ ਹੋ? ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਹੈ, ਪਰਮ ਨੂੰ ਕਿਵੇਂ ਦੇਖਿਆ, ਕਿਵੇਂ ਰਹੀ ਹੈ ਉਹ, ਕੀ ਉਹਦੇ ਮਾਪਿਓ ਕਰਦੇ ਆ?
ਬਚਪਨ 'ਚ ਯਾਨੀ ਕਿ ਗਰੀਬੀ 'ਚ ਹੀ ਰਹੇ ਆ ਹੁਣ ਤਾਂ ਜੀ, ਵੀ ਬਾਕੀ ਤੁਸੀਂ ਘਰ ਦੇ ਹਾਲਾਤ ਵੇਖ ਹੀ ਸਕਦੇ ਆ। ਡੈਡੀ ਵੀ ਉਹਦਾ ਕੰਮ ਕਰਦਾ ਮਜ਼ਦੂਰੀ, ਮਾਂ ਵੀ, ਦੋ ਭਰਾ ਵਾ, ਉਹ ਵੀ ਪੜ੍ਹਦੇ ਆ ਜੀ। ਇੱਕ ਭੈਣ ਦਾ ਵਿਆਹ ਕਰਤਾ ਜੀ ਇਹਨਾਂ ਨੇ। ਵੱਡੀ ਦਾ।
ਮਾਂ ਕਿਹੜਾ ਕੰਮ ਕਰਦੀ ਹੈ?
ਮਾਂ ਪੋਚੇ ਲਾਉਂਦੀ ਘਰਾਂ ਦੇ ਜੀ।
ਤੇ ਡੈਡੀ?
ਡੈਡੀ ਮਿਸਤਰੀ ਨਾਲ ਕੰਮ ਕਰਦਾ ਜੀ।
ਤੇ ਇਹ ਜਿਸ ਤਰ੍ਹਾਂ ਦੇ ਇਹਨਾਂ ਦੇ ਘਰ ਦੇ ਹਾਲਾਤ ਨੇ, ਕਿ ਅਹ, ਕਿੱਦਾਂ ਦੀ ਜ਼ਿੰਦਗੀ ਇਹਨਾਂ ਨੇ ਬਿਤਾਈ ਹੈ ਤੇ ਕਿਵੇਂ ਇਹ ਹੁਣ ਆਪਦੇ ਪਰਿਵਾਰ ਨੂੰ ਉਮੀਦ ਆ ਕਿ ਅੱਗੇ ਲੈ ਕੇ ਜਾਣਗੇ?
ਹਾਂਜੀ ਹਾਂਜੀ।
ਕੀ ਲੱਗਦਾ ਤੁਹਾਨੂੰ?
ਸਾਨੂੰ ਤਾਂ ਲੱਗਦਾ ਜੀ ਅੱਗੇ ਲੈ ਕੇ ਜਾਣਗੇ। ਠੀਕ ਹੈ ਜੀ।
ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਪਰਮ ਦੇ ਜਾਂ ਪਰਮ ਦੇ ਘਰ ਦੇ?
ਹਾਲਾਤ ਉਹਨਾਂ ਦੇ ਗਰੀਬੀ 'ਚ ਹੀ ਵੇਖੇ ਆ ਜੀ, ਵੀ ਹੁਣ ਤੱਕ ਗਰੀਬੀ ਆ, ਵੀ ਮਾਂ ਵੀ ਕੰਮ ਕਰਦੀ, ਪਿਓ ਵੀ, ਨਾਲ ਨਾਲ ਇਹਨੂੰ ਪੜ੍ਹਾਉਂਦੇ ਸੀਗੇ ਤੇ ਇਹ ਆਪਦਾ ਗਾਉਣ ਵੀ ਲੱਗ ਗਈ ਨਾਲ ਦੀ ਨਾਲ।
ਤੇ ਹੁਣ ਤੁਹਾਨੂੰ ਕਿਸ ਤਰ੍ਹਾਂ ਦੀ ਉਮੀਦ ਲੱਗਦੀ ਹੈ?
ਸਾਨੂੰ ਤਾਂ ਹੁਣ ਜੀ ਉਮੀਦ ਬਹੁਤ ਉੱਚੀ ਲੱਗਦੀ ਹੈ ਜੀ, ਜਿਹੜੇ ਹਿਸਾਬ ਨਾਲ ਵੀ ਇੰਨੀ ਫੇਮਸ ਹੋ ਗਈ ਆ, ਵਧੀਆ ਗਾਊਗੀ, ਗਾਂਹ ਤਰੱਕੀ ਕਰੂਗੀ ਜੀ।
ਤੁਹਾਡੀ ਜਿਵੇਂ ਉਹ ਭੈਣ ਲੱਗਦੀ ਹੈ ਤੇ ਤੁਹਾਨੂੰ ਤੁਸੀਂ ਕੀ ਉਮੀਦ ਰੱਖਦੇ ਹੋ ਜਾਂ ਕੀ ਭਗਵਾਨ ਤੋਂ ਦੁਆ ਕਰਦੇ ਹੋ, ਕਿਹੜੀ ਉਚਾਈਆਂ ਤੱਕ ਜਾਵੇ ਉਹ?
ਹਾਂਜੀ। ਅਸੀਂ ਤਾਂ ਕਹਿੰਦੇ ਆ ਜੀ ਸਭ ਤੋਂ ਉੱਚੇ ਜਾਵੇ ਜੀ ਉਹ। ਸਾਨੂੰ ਤਾਂ ਬਹੁਤ ਖੁਸ਼ੀ ਆ ਵੀ ਸਾਡੇ ਪਿੰਡ ਦੀ ਜਾਂ ਸਾਡੇ ਘਰ ਦੀ ਧੀ ਵੀ ਵਧੀਆ ਪੜ੍ਹ ਲਿਖ ਕੇ ਗਾਉਣ ਲੱਗ ਗਈ ਆ, ਵੀ ਕੋਈ ਨਾ ਕੋਈ ਮੁਕਾਮ ਤੇ ਪਹੁੰਚੀ ਆ।
ਤੁਸੀਂ ਉਹਦੇ ਤੋਂ ਵੱਡੇ ਹੋ, ਤੁਸੀਂ ਉਹਨੂੰ ਗੋਦੀ ਚੱਕ ਕੇ ਵੀ ਖਿਡਾਇਆ ਹੋਊਗਾ।
ਹਾਂਜੀ ਹਾਂਜੀ।
ਸ਼ੁਰੂਆਤੀ ਦੌਰ ਉਹਦਾ ਕਿੱਦਾਂ ਦਾ ਸੀਗਾ?
ਸ਼ੁਰੂਆਤੀ ਦੌਰ ਜੀ ਉਹਦਾ ਹਸਮੁਖ ਸੀਗਾ ਜੀ, ਹਰ ਇੱਕ ਨੂੰ ਹੱਸ ਕੇ ਬੁਲਾਉਂਦੀ ਸੀ ਵੀ ਯਾਨੀ ਕਿ ਵਧੀਆ ਰਹਿਣ ਸਹਿਣ ਸੀਗਾ।
ਤੇ ਬਚਪਨ ਉਹਦਾ ਦੇਖਿਆ ਹੋਊਗਾ, ਗਾਣੇ ਪ੍ਰਤੀ ਕਿਵੇਂ ਸੀਗਾ?
ਗਾਣੇ ਪ੍ਰਤੀ ਕੀ ਉਹ ਜਾਣੀ ਕਿ ਵੀ ਸਿੱਧੂ ਮੂਸੇ ਵਾਲੇ ਦੇ ਐਵੇਂ ਗਾਣੇ ਰੈਪ ਰੂਪ ਕਰਦੀ ਰਹਿੰਦੀ ਹੁੰਦੀ ਸੀ। ਹੁਣ ਆਪ ਨੂੰ ਤਾਂ ਸਮਝ ਲੱਗਦੀ ਨਹੀਂ ਕਿ ਉਹ ਵੀ ਕੀ ਕਹਿੰਦੀ ਕੀ ਨਹੀਂ, ਵਿੱਚ ਇੰਗਲਿਸ਼ ਵੀ ਹੁੰਦਾ ਵਾ।
ਅੱਛਾ ਜੀ।
ਹਾਂਜੀ।
ਅੱਛਾ, ਸ਼ੁਰੂ ਤੋਂ ਹੀ ਮਤਲਬ ਉਧਰ ਹੀ ਰੁਝਾਨ ਰਿਹਾ ਉਹਦਾ ਜ਼ਿਆਦਾ?
ਹਾਂਜੀ ਹਾਂਜੀ, ਨਾਲ ਦੀ ਨਾਲ।